ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸੁਕਾਲਗੜ੍ਹ ਪਿੰਡ ਦੀ, ਜਿਹੜਾ ਭੋਆ ਹਲਕੇ ਦੇ ਵਿੱਚ ਪੈਂਦਾ। ਦੱਸ ਦਈਏ ਕਿ ਇੱਥੇ ਘੱਟ ਬਿਜਲੀ ਦੀ ਵੋਲਟੇਜ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਲੋਕ ਜਿਹੜੇ ਪਰੇਸ਼ਾਨ ਸੀਗੇ। ਇੱਕ ਬਸਤੀ ਹੈਗੀ ਹੈ, ਜਿਹੜੇ ਉਸ ਬਸਤੀ ਦੇ ਲੋਕ ਸੀਗੇ ਕਾਫੀ ਪਰੇਸ਼ਾਨ ਸੀਗੇ ਤੇ ਉਹਨਾਂ ਦੀ ਇੱਕ ਮੰਗ ਸੀਗੀ ਕਿ ਜਿਹੜੇ ਇਸ ਬਸਤੀ ਦੇ ਵਿੱਚ ਇੱਕ ਅਲੱਗ ਤੋਂ ਟਰਾਂਸਫਾਰਮ ਲਗਾਇਆ ਜਾਏ ਤਾਂ ਜੋ ਉਹਨਾਂ ਨੂੰ ਬਿਜਲੀ ਪ੍ਰੋਪਰ ਮਿਲ ਸਕੇ। ਦੱਸ ਦਈਏ ਕਿ ਇਹ ਕਾਫੀ ਦਿਨ ਤੋਂ ਮਾਮਲਾ ਚੱਲ ਰਿਹਾ ਸੀਗਾ ਤੇ ਹੁਣ ਜਿਹੜਾ ਇਹ ਮਾਮਲਾ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਬਸਤੀ ਦੇ ਵਿੱਚ ਲੋਕਾਂ ਵੱਲੋਂ ਪੈਸੇ ਇਕੱਠੇ ਕਰਕੇ ਸਰਪੰਚ ਦੇ ਨਾਲ ਮਿਲ ਕੇ ਇੱਕ ਟਰਾਂਸਫਾਰਮ ਜਿਹੜਾ ਸੀਗਾ ਉਹ ਅਲਾਊਡ ਕਰਵਾਇਆ ਸੀਗਾ। ਟਰਾਂਸਫਾਰਮ ਵੀ ਇੱਥੇ ਪਹੁੰਚਿਆ, ਲੇਕਿਨ ਜਦੋਂ ਟਰਾਂਸਫਾਰਮ ਲਾਉਣ ਵਾਸਤੇ ਜਿਹੜੇ ਬਿਜਲੀ ਕਰਮਚਾਰੀ ਆਉਂਦੇ ਨੇ, ਉਸ ਵਕਤ ਕੁਝ ਪਿੰਡ ਦੇ ਹੀ ਸ਼ਰਾਰਤੀ ਲੋਕਾਂ ਵੱਲੋਂ ਇਸ ਨੂੰ ਨਹੀਂ ਲਾਉਣ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਜਿਹੜਾ ਮਾਮਲਾ ਕਾਫੀ ਗਰਮਾ ਗਿਆ। ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਾਲ ਦੇ ਸਕਰੀਨ ਦੇ ਉੱਤੇ, ਕਾਫੀ ਲੋਕਾਂ ਦੇ ਵਿੱਚ ਰੋਸ਼ ਆ, ਕਿਵੇਂ ਰੋਸ਼ ਕਰ ਰਹੇ ਨੇ ਬਿਜਲੀ ਵਿਭਾਗ ਦੇ ਖਿਲਾਫ ਤੇ ਜਿਹੜੇ ਉਹ ਲੋਕ ਸ਼ਰਾਰਤੀ ਹੈਗੇ ਉਹਨਾਂ ਦੇ ਖਿਲਾਫ। ਦੱਸਦੇ ਕਿ ਅੱਜ ਇਸੇ ਰੋਸ਼ ਨੂੰ ਦੇਖਦੇ ਹੋਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਨੇ, ਉਹ ਵੀ ਇਹਨਾਂ ਲੋਕਾਂ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਵੀ ਇਹਨਾਂ ਦੀ ਆਵਾਜ਼ ਉਠਾਈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਾਲ ਨਾਲ ਕਿਵੇਂ ਜਿਹੜਾ ਇਹਨਾਂ ਦਾ ਰੋਸ਼ ਸੀਗਾ। ਕਾਫੀ ਜਿਹੜੀ ਪੁਲਿਸ ਫੋਰਸ ਵੀ ਆਈ ਸੀਗੀ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਵੀ ਕੀ ਗੱਲਬਾਤ ਸੀਗੀ, ਕੀ ਮਾਮਲਾ ਸੀਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Singh Dhillon, sarpanch Sukalgarh, Sarna feeder. Sir, ਸਾਡੇ ਪਿੰਡ ਟਰਾਂਸਫਾਰਮ ਇੱਕ ਸੀ। ਪਿੰਡ ਵੱਡਾ ਹੋਣ ਕਰਕੇ ਲੋਡ ਜ਼ਿਆਦਾ ਸੀਗਾ, ਰੋਜ਼ ਫਿਊਜ਼ ਉੱਡਦੇ ਸੀ। ਅਸੀਂ ਆ ਪੰਚਾਇਤ ਵੱਲੋਂ ਆ ਕਰਿਓ ਜੀ, ਅਸੀਂ ਪੰਚਾਇਤ ਵੱਲੋਂ ਰਿਕੁਐਸਟ ਕੀਤੀ, ਮੌਕੇ ਦੀ ਪੰਚਾਇਤ ਨੇ ਔਰ ਐਕਸ ਸਰਪੰਚਾਂ ਨੇ ਵੀ ਰਿਕੁਐਸਟ ਕੀਤੀ ਵੀ ਇਸ ਪਿੰਡ ਨੂੰ ਬੜੀ ਪ੍ਰੋਬਲਮ ਹੈ। ਇਹ ਸਾਰੇ ਪਿੰਡ ਦੇ ਲੋਕਾਂ ਨੇ ਸਾਈਨ ਕਰਕੇ ਦਿੱਤੇ ਹੈਗੇ। ਜੇਈ ਮਨਦੀਪ ਨੇ ਇੱਥੇ ਆ ਕੇ ਲੋਡ ਚੈੱਕ ਕਰਕੇ ਪੂਰੇ ਪ੍ਰੋਸੈਸਿੰਗ ਦੇ ਨਾਲ ਰਿਪੋਰਟ ਤਿਆਰ ਕਰਕੇ 63 ਕੇਵੀ ਦਾ ਸਾਨੂੰ ਟਰਾਂਸਫਾਰਮਰ ਤੋਂ ਮੁਹੱਈਆ ਕਰਵਾ ਦਿੱਤਾ। ਅੱਜ ਤੋਂ 20-22 ਦਿਨ ਪਹਿਲਾਂ ਹੋ ਗਏ। ਉਸ ਤੋਂ ਬਾਅਦ ਕੀ ਆ, ਅੱਜ ਲਾਉਣੇ ਆ, ਕੱਲ੍ਹ ਲਾਉਣੇ ਆ, ਚਰਚਾ ਇਹ ਸ਼ੁਰੂ ਕਰ ਦਿੱਤੀ ਕਿ ਇਹ ਤੇ ਐਸਸੀ ਕਮਿਊਨਿਟੀ ਆਪਣੀ ਮਰਜ਼ੀ ਦੇ ਨਾਲ ਹੀ ਸਾਰਾ ਕੁਝ ਕਰ ਰਹੀ ਹੈ। ਐਸਸੀ ਕਮਿਊਨਿਟੀ ਦੇ ਕਹਿਣ ਤੇ ਇਹਨਾਂ ਦੀ ਆਬਾਦੀ ਦੇ ਵਿੱਚ ਇਹ ਟਰਾਂਸਫਾਰਮਰ ਨਹੀਂ ਲੱਗਣਾ ਚਾਹੀਦਾ। ਅੱਜ ਜੇਈ ਮਨਦੀਪ ਕਹਿ ਰਿਹਾ ਕਿ ਮੈਂ 100 ਦਾ ਲਾਉਣਾ ਵਾ। ਅਸੀਂ ਕਿਹਾ, ਜੇਈ ਸਾਹਿਬ, ਜੇ 100 ਦਾ ਲੱਗਣਾ ਸੀ ਤੇ ਪੂਰੇ ਪ੍ਰੋਸੈਸ ਦੇ ਨਾਲ ਇਹ ਕਿਉਂ 63 ਦਾ ਪਾਸ ਕੀਤਾ? ਉਸ ਮੌਕੇ ਲਿਆਉਂਦੇ ਹੋ ਜਾਂ ਇਹਨੂੰ ਲਾਓ, ਨਹੀਂ ਕੰਮ ਕਰੇਗਾ ਤੇ ਫਿਰ ਜਿਹੜਾ ਮਰਜ਼ੀ 100 ਦਾ ਛੱਡ ਕੇ 300 ਦਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਪਰ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਇਹ ਜਿਹੜੀ ਐਸਸੀ ਕਮਿਊਨਿਟੀ ਦੇ ਨਾਲ ਇਹ ਵਖਰੇਵੇਂ ਵਾਲੀ ਗੱਲ ਜਿਹੜੀ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਡੀਆਂ ਜਥੇਬੰਦੀਆਂ, ਕਿਸਾਨ ਯੂਨੀਅਨ, ਦੂਜੀਆਂ ਤੀਜੀਆਂ ਸਾਰੀਆਂ ਜਥੇਬੰਦੀਆਂ ਸਾਡੀ ਇਸ ਗੱਲ ਤੇ, ਮੈਨੂੰ ਫੋਨ ਆ ਰਹੇ ਨੇ ਉਹਨਾਂ ਦੇ। ਸੋਮਵਾਰ ਨੂੰ ਹਾਈਵੇ ਜਾਮ ਹੋਏਗਾ। 2 ਦਿਨ ਦਾ ਪ੍ਰਸ਼ਾਸਨ ਕੋਲ ਟਾਈਮ ਹੈ। ਲੇਬਰ ਇੱਥੇ ਖੜੀ ਹੈਗੀ ਆ, ਜੇ ਤੇ ਟਰਾਂਸਫਾਰਮਰ ਚੜ੍ਹ ਜਾਂਦਾ ਤੇ ਠੀਕ ਆ, ਨਹੀਂ ਤੇ ਸੋਮਵਾਰ ਅਸੀਂ ਸੜਕ ਦੇ ਉੱਤੇ ਹਾਈਵੇ ਜਾਮ ਕਰਾਂਗੇ। ਉਹ ਇਹਨਾਂ ਦੀ ਮਹਿਕਮੇ ਦੀ ਘਿਨਾਉਣੀ ਹਰਕਤ ਦੇ ਖਿਲਾਫ ਆ। ਕੀ ਐਸਸੀ ਕਮਿਊਨਿਟੀ ਨੂੰ ਇੰਨਾ ਵੀ ਅਧਿਕਾਰ ਹੈ ਨਹੀਂਗਾ ਵੀ ਉਹ ਪੂਰੀ ਲਾਈਟ ਲੈ ਲੈਣ? ਕੀ ਉਹ ਰਾਤਾਂ ਜਾਗ ਜਾਗ ਕੇ ਕੱਟਣ? ਕੀ ਦੇਸ਼ ਦੀ ਆਜ਼ਾਦੀ 'ਚ ਉਹਨਾਂ ਹਿੱਸਾ ਨਹੀਂ ਪਾਇਆ? ਕੀ ਉਹ ਵੋਟ ਨਹੀਂ ਪਾਉਂਦੇ ਹੈਗੇ? ਕੀ ਉਹ ਸਰਕਾਰ ਨੂੰ ਟੈਕਸ ਨਹੀਂ ਦਿੰਦੇ ਹੈ?
ਮੇਰਾ ਨਾਮ ਹੈ ਐਕਸ ਹੌਲਦਾਰ ਸਰਵਣ ਕੁਮਾਰ। ਸਾਡੇ ਪਿੰਡ ਟਰਾਂਸਫਾਰਮ ਅੱਜ ਕਾਫੀ ਦਿਨ ਹੋ ਗਿਆ, ਕੋਈ 20-25 ਦਿਨ ਹੋ ਗਿਆ ਮਨਜ਼ੂਰ ਹੋ ਕੇ ਪਿੰਡ ਸਾਡੇ ਘਰ ਆਪਣੇ ਸਮਾਨ ਛੱਡ ਕੇ ਤੇ ਟਰਾਂਸਫਾਰਮ ਆਇਆ ਦਾ। ਕਹਿੰਦੇ ਜੀ ਅੱਜ ਆਣਾ, ਕੱਲ੍ਹ ਆਣਾ, ਅੱਜ ਆਣਾ, ਕੱਲ੍ਹ ਆਣਾ। ਪਰਸੋਂ ਆ ਕੇ ਪ੍ਰਸ਼ਾਸਨ ਨੇ ਆ ਕੇ ਆਦਮੀ ਭੇਜੇ ਨੇ, ਲਗਾਉਣ ਲੱਗੇ ਨੇ। ਕੁਛ ਸ਼ਰਾਰਤੀ ਬੰਦੇ ਪਿੰਡ ਦੇ ਇੱਕ ਦੋ ਬੰਦੇ ਨੇ, ਇੱਕ ਦਾ ਨਾਂ ਲਾਡੀ, ਇੱਕ ਦਾ ਨਾਂ ਹੈ, ਇੱਕ ਦਾ ਨਾਂ ਚੰਨਾ, ਇੱਕ ਦਾ ਨਾਂ ਉਹ ਮੱਖਣੂ ਹੈ। ਇਹਨਾਂ ਨੇ ਆ ਕੇ ਇੱਥੇ ਪੰਗਾ ਕਰ ਦਿੱਤਾ। ਅਸੀਂ ਦੇਖੋ, 65 ਸਾਲ ਦੀ ਮੇਰੀ ਉਮਰ ਹੈ, ਇਹ ਆ ਕੇ ਸਾਨੂੰ ਲੜਾਈ ਦੇ ਵਿੱਚ ਸ਼ਾਮਲ, ਲੜਾਈ ਲੈਣ ਲੱਗਿਆ। ਅਸੀਂ ਸਾਰਿਆਂ ਨੇ ਵਿਰੋਧ ਕੀਤਾ ਵੀ ਇਹ ਕਿਹੜਾ ਕੰਮ ਨਾ ਕਰੋ, ਹੋਣ ਦਿਓ ਕੰਮ ਨੂੰ। ਪਰ ਇਹਨਾਂ ਨੇ ਇੱਕ ਨਹੀਂ ਮੰਨੀ, ਇਹਨਾਂ ਨੇ ਜਾ ਕੇ ਪੰਗਾ ਪਾ ਦਿੱਤਾ ਔਰ ਇਹ ਕੰਮ ਨੂੰ ਰੁਕਾ ਦਿੱਤਾ। ਕੱਲ੍ਹ ਵੀ ਅਸੀਂ ਇੰਤਜ਼ਾਰ ਕਰਦੇ ਰਹੇ ਵੀ ਆਣਗੇ, ਕੱਲ੍ਹ ਵੀ ਨਹੀਂ ਆਇਆ ਪ੍ਰਸ਼ਾਸਨ ਲਗਾਉਣ ਵਾਸਤੇ। ਅੱਜ ਆਇਆ, ਅਸੀਂ ਖੁਸ਼ ਹੋਏ ਵੀ ਚਲੋ ਅੱਜ ਕੰਮ ਹੋ ਜਾਏਗਾ। ਅੱਜ ਵੀ ਇਹਨਾਂ ਨੇ ਤਾਰਾਂ ਤੂਰਾਂ ਲਗਾਉਂਦੇ ਰਹੇ, ਬਾਅਦ ਚ ਸਾਨੂੰ ਪਤਾ ਲੱਗਿਆ ਵੀ ਇਹ ਟਰਾਂਸਫਾਰਮ ਜਿਹੜਾ ਇਹ ਨਹੀਂ ਲੱਗੇਗਾ, ਇਹ ਹੋਰ ਮਨਜ਼ੂਰ ਹੋ ਕੇ ਆਏਗਾ।
ਇਹ ਐਸਸੀ ਲੋਕਾਂ ਦਾ?
ਇਹ ਇਹ ਐਸਸੀ ਮਹੱਲਾ ਹੈ, ਇਹ ਸਾਰੇ ਇਹਨਾਂ ਨੇ ਵਿਰੋਧ ਇਸ ਗੱਲ ਦਾ ਕੀਤਾ ਵੀ ਇਹ ਐਸਸੀ ਮਹੱਲਾ ਹੈ, ਇਹ ਟਰਾਂਸਫਾਰਮ ਇੱਧਰ ਨਹੀਂ ਲੱਗੇਗਾ।
ਐਸਸੀ ਮਹੱਲੇ।
ਇਹ ਦੁਨੀਆ ਬਹੁਤ ਦੁਖੀ ਕਰਨਾ ਚਾਹੁੰਦੀ ਹੈ ਸਾਨੂੰ, ਇਹਨਾਂ ਨੂੰ ਪੂਰੀ ਲਾਈਟ ਨਹੀਂ ਆ ਰਹੀ ਆ। ਅੱਜ ਕਿੰਨੇ ਦਿਨਾਂ ਦਾ ਘਰਾਂ ਦੇ ਵਿੱਚ ਲਾਈਟ ਨਹੀਂ ਆਉਂਦੀ ਆ, ਅੰਧੇਰੇ 'ਚ ਦੁਨੀਆ ਰਹਿੰਦੀ ਆ। ਇਹਨਾਂ ਦਾ ਕੰਮ ਹੈ ਵੀ ਇੱਧਰ ਲਾਈਟ ਨਾ ਜਾਏ।
ਅੱਜ ਤੁਸੀਂ ਕੀ ਕੀਤਾ ਫਿਰ?
ਅੱਜ ਅਸੀਂ ਕਿਹਾ ਵੀ ਇਹੀ ਟਰਾਂਸਫਾਰਮ ਲੱਗਣਾ ਚਾਹੀਦਾ। ਇਹ ਬੋਲਦੇ ਜਿਹੜਾ ਮਨਜ਼ੂਰ ਹੋ ਕੇ ਆਇਆ ਦਾ ਟਰਾਂਸਫਾਰਮ ਇਹ ਲੱਗਣਾ ਚਾਹੀਦਾ, ਇਹ ਨਹੀਂ ਲਾਉਣ ਦਿੰਦੇ ਪਏ। ਇਹ
ਅਗਰ ਜੇ ਇਹ ਟਰਾਂਸਫਾਰਮਰ ਨਹੀਂ ਲਾਉਂਦੇ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਅਸੀਂ ਰੋਡ ਜਾਮ ਕਰਾਂਗੇ, ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਾਂਗੇ। ਸੋਮਵਾਰ ਤੋਂ ਸਾਡਾ ਇਹ ਹੋਏਗਾ ਪ੍ਰੋਸੈਸ।
ਤੇ ਕਿਆ ਹੁਣ ਜਿੱਥੇ ਮੁਲਾਜ਼ਮ ਆਏ ਦੇ ਆ, ਮੁਲਾਜ਼ਮ ਕਿੱਥੇ ਆ? ਚਲ ਗਏ, ਕਿੱਥੇ ਆ ਜੀ?
ਮੁਲਾਜ਼ਮ ਪਤਾ ਨਹੀਂ, ਇੱਧਰ ਨਹੀਂ ਹੈ ਕੋਈ ਮੁਲਾਜ਼ਮ। ਮੁਲਾਜ਼ਮ ਉਧਰ ਪਿੰਡ ਵਾਲੇ ਪਾਸੇ ਜੋ ਤਾਰ ਹੈ ਉਧਰ ਲਗਾ ਰਹੇ ਸੀ, ਉਧਰ ਚਲਾ ਗਿਆ।
ਦੇਖੋ, ਸਰਕਾਰ ਜਦੋਂ ਵੀ ਕੋਈ ਬਣਦੀ ਹੈ, ਕੋਈ ਵਿਧਾਇਕ ਬਣਦਾ, ਕੋਈ ਮੰਤਰੀ ਬਣਦਾ ਹੈ, ਲੋਕਾਂ ਦਾ ਇੱਕ ਸੋਚ, ਇੱਕ ਚਾਅ ਹੁੰਦਾ ਵੀ ਯਾਰ ਅਸੀਂ ਐਮਐਲਏ ਬਣਾਇਆ, ਮੰਤਰੀ ਬਣੇ, ਤੇ ਕਿਉਂ ਬਣੇ ਬਈ? ਲੋਕਾਂ ਨੂੰ ਹਰਾਸਮੈਂਟ ਕਰਨ ਵਾਸਤੇ ਥੋੜ੍ਹੇ ਬਣਦੇ ਆ। ਲੋਕਾਂ ਦੀ ਸੇਵਾ, ਲੋਕਾਂ ਦੇ ਕੰਮ ਕਰਨੇ ਔਰ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਾਣੀ, ਇਹ ਤਾਂ ਬਣਦੇ ਆ।
ਟਰਾਂਸਫਾਰਮ ਲੱਗਣਾ ਬੜੀ ਅੱਛੀ ਗੱਲ ਹੈ, ਲੱਗਣਾ ਚਾਹੀਦਾ। ਇਹ ਤੇ 2 ਸਾਲ ਤੋਂ ਡਿਮਾਂਡ ਇਹਨਾਂ ਦੀ ਵੀ ਟਰਾਂਸਫਾਰਮ ਲੱਗਣਾ ਚਾਹੀਦਾ। ਉਹ ਪਹਿਲੇ ਟਰਾਂਸਫਾਰਮ ਛੋਟਾ ਸੀ। ਇਹ ਹਰੀਜਨ ਬਸਤੀ ਹੈ, ਇਹਨਾਂ ਨੇ ਆਪਣਾ, ਮੈਂ ਸਰਪੰਚ ਸਾਹਿਬ ਨੂੰ ਗਾਈਡ ਕੀਤਾ ਵੀ ਤੁਸੀਂ ਟਰਾਂਸਫਾਰਮਰ ਵੱਖਰਾ ਲਵਾ ਲਓ। ਟਰਾਂਸਫਾਰਮਰ ਲੱਗ ਗਿਆ, ਲੈ ਐਸਟੀਮੇਟ ਲੱਗ ਗਿਆ, ਜੋ ਪੈਸੇ ਖਰਚਣੇ ਸੀ ਇਹਦੇ ਕੋਲ ਪੈਸੇ ਵੀ ਦਵਾਤੇ। ਇਹ ਜਿਹੜੇ ਉੱਤੇ ਕਲੰਪ ਸ਼ੰਪ ਲੋਹੇ ਦੇ ਲੱਗੇ ਆ, ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਬਾਬੇ ਨਾਨਕ ਦੀ ਕਸਮ ਲੱਗੇ, ਆਪਣੇ ਬੱਚਿਆਂ ਦੀ ਕਸਮ ਲੱਗੇ, ਇਹ ਤੁਸੀਂ ਲਾਏ ਨੇ? ਤੁਸੀਂ ਪੈਸੇ ਦਿੱਤੇ ਆ ਜਾਂ ਸਰਪੰਚ ਸਾਹਿਬ ਨੇ ਪੈਸੇ ਦਿੱਤੇ ਆ? ਹਰੀਜਨ ਬਸਤੀ ਦੇ ਲੋਕਾਂ ਨੇ ਥੋੜ੍ਹੇ ਥੋੜ੍ਹੇ ਪੈਸੇ, ਕਿਸੇ ਨੇ 100, ਕਿਸੇ ਨੇ 200, ਕਿਸੇ ਨੇ 70 ਪਾ ਕੇ ਇਹ ਪੈਸੇ ਇਕੱਠੇ ਕੀਤੇ। ਹੁਣ ਆਪ ਵਾਲੇ ਨੇ ਜਿਹੜੇ, ਇਹਨਾਂ ਨੂੰ ਬਿਲਕੁਲ ਸ਼ਰਮ ਹੀ ਨਹੀਂ ਰਹੀ। ਇਹ ਤੇ ਨਿੱਕੀ ਨਿੱਕੀ ਗੱਲਾਂ ਦੇ ਵਿੱਚ ਆ ਕੇ ਉਦਘਾਟਨ ਕਰਨਾ, ਕਹਿੰਦਾ ਇੱਥੇ ਟਰਾਂਸਫਾਰਮਰ ਇਹ ਇਹਨਾਂ ਦਾ ਨਹੀਂ ਲੱਗੇਗਾ, ਇੱਥੇ ਟਰਾਂਸਫਾਰਮਰ 100 ਦਾ ਲੱਗਣਾ, ਲੱਗਣਾ ਚਾਹੀਦਾ। ਪਹਿਲੇ ਤੁਸੀਂ ਸੁੱਤੇ ਦੇ ਸੀ, ਪਹਿਲੇ ਤੁਸੀਂ 100 ਦਾ ਕਿਉਂ ਨਹੀਂ ਲਵਾਇਆ? ਹੁਣ ਪੈਸੇ ਲਵਾਤੇ, 63 ਦਾ ਵੀ ਆ ਗਿਆ ਤੇ 100 ਦਾ ਦੌੜ ਗਿਆ ਹੁਣ ਲੈ ਕੇ ਜੀ, ਇੱਥੇ 100 ਦਾ ਵੀ ਆਇਆ ਦਾ ਹੈ। ਪਹਿਲੇ ਕਿਉਂ ਨਹੀਂ ਲਾਇਆ ਤੁਸੀਂ ਭਾਈ? ਹੁਣ ਆਪ ਪਾਰਟੀ ਵਾਲੇ ਜਿਹੜੇ ਆ, ਉਹਨਾਂ ਦੇ ਕਹਿਣ ਤੇ 100 ਦਾ ਲੈ ਆਇਓ ਤੇ 100 ਦੇ ਟਰਾਂਸਫਾਰਮਰ ਦਾ ਉਦਘਾਟਨ ਕਰਨਾ। ਤੇ ਮੈਂ ਇਹਨਾਂ ਨੂੰ ਕਹਿੰਦਾ ਵੀ ਆਪ ਵਾਲਿਓ, ਕੰਮ ਤੇ ਤੁਹਾਡੇ ਕੋਲ ਹੋਣਾ ਕੋਈ ਨਹੀਂ। ਪਠਾਨਕੋਟ ਤੋਂ ਗੰਦ ਦੀਆਂ ਟਰਾਲੀਆਂ ਨਿਕਲਦੀਆਂ ਨੇ, ਉਹਦਾ ਵੀ ਉਦਘਾਟਨ ਕਰਿਆ ਕਰੋ ਮੰਤਰੀ ਕੋਲੋਂ। ਇਹ ਟਰਾਂਸਫਾਰਮਰ ਤੇ ਕਰਨਾ ਹੀ ਹੈ, ਉਹਦਾ ਵੀ ਉਦਘਾਟਨ ਕਰਿਆ ਕਰੋ। ਮੇਰੇ ਕਹਿਣ ਦਾ ਭਾਵ ਇਹ ਹੈ, ਇਹ ਜੇਈ ਨੂੰ ਮੈਂ ਹੁਣ ਚੀਫ ਇੰਜੀਨੀਅਰ ਮੇਰੀ ਗੱਲ ਹੋ ਗਈ ਹੈ, ਨਹੀਂ ਤੇ ਮੈਂ ਉੱਪਰ ਵੀ ਗੱਲ ਕਰਨੀ ਚੰਡੀਗੜ੍ਹ ਵੀ। ਇਹ ਜੇਈ ਨੂੰ ਤਾਂ ਕਰਾਉਣਾ ਸਸਪੈਂਡ। ਤੂੰ ਦੋ ਐਸਟੀਮੇਟ ਕੋਈ ਸਰਪੰਚ ਦੇ ਹੱਥ 'ਚ, ਇਹ ਐਸਟੀਮੇਟ ਨਹੀਂ ਲੱਗੇ ਦਾ, ਇਹ ਐਸਟੀਮੇਟ ਨਹੀਂ ਲੱਗੇ ਦਾ। ਕਿਉਂ ਪੈਸੇ ਲਵਾਏ ਇਹਨਾਂ ਦੇ? ਅੱਜ ਜੇ ਉਹ ਟਰਾਂਸਫਾਰਮਰ ਆ ਗਏ ਆ, 2 ਸਾਲ ਦੇ ਆਪ ਵਾਲੇ ਮਰਦੇ ਸੀ, 2.75 ਸਾਲ ਹੋ ਗਏ ਨੇ ਬਣੇ ਦੇ, ਉਸ ਵੇਲੇ 100 ਦਾ ਟਰਾਂਸਫਾਰਮਰ ਕਿਉਂ ਨਹੀਂ ਆਇਆ ਵੀ?
ਤੁਹਾਨੂੰ ਨਹੀਂ ਲੱਗਦਾ ਕਿਤੇ ਰਾਜਨੀਤੀ ਕੀਤੀ ਜਾ ਰਹੀ ਹੈ?
100% ਪੂਰੇ ਭੋਏ ਦੇ ਵਿੱਚ ਰਾਜਨੀਤੀ ਹੈ, ਕੰਮ ਕੋਈ ਨਹੀਂ।